ਸੀਟ ਰਿਜ਼ਰਵ ਹੀ, ਰਿਜ਼ਰਵ ਤੋਂ ਜਨਰਲ ਹੋ ਗਈ। ਪਹਿਲੀ ਸਰਕਾਰ ਹੀ, ਉਹਨੇ ਜਨਰਲ ਕਰਾਈ, ਹੁਣ ਦੂਜੀ ਸਰਕਾਰ ਆਈ, ਉਹਨੇ ਜਨਰਲ ਕਰਾਈ, ਠੀਕ ਹੈ ਜੀ। ਪਰ ਤੁਹਾਡੇ ਛੋਟੇ ਵੀਰ ਲਾ ਲਓ, ਕੁਛ ਵੀ ਮੈਂ ਬੇਨਤੀ ਕਰਦਾ, ਪਰ ਅਸੀਂ ਉਸ ਜਨਰਲ ਦੇ ਵਿੱਚ ਮੈਂ ਇਲੈਕਸ਼ਨ ਲੜੀ ਆ, ਜਿੱਤ ਹਾਰ ਬਣੀ ਆ, ਜਿੱਤ ਹਾਰ ਦੇ ਵਿੱਚ ਕੋਈ ਮੁਕਾਬਲਾ ਆਪਾਂ ਕਹਿ ਨਹੀਂ ਸਕਦੇ, ਵੱਡੇ ਵੱਡੇ ਇਹਨਾਂ ਨਾਲ ਮੁਕਾਬਲਾ ਕੀਤਾ। ਅੱਜ ਸਾਡਾ ਭਰਾ ਖਲੋਤਾ, ਇਹਨੂੰ ਟਿਕਟ ਨਹੀਂ ਦਿੱਤੀ। ਸਾਡੀ ਇੱਧਰ ਭੈਣ ਖਲੋਤੀ ਆ, 30 ਸਾਲ ਹੋ ਗਏ ਇਹਨਾਂ ਪਾਰਟੀਆਂ ਦੇ ਨਾਲ ਮਦਦ ਕੀਤੀ ਆ, ਪਰ ਇਹ ਗਰੀਬਾਂ ਪਰਿਵਾਰਾਂ ਦੀ ਕੋਈ ਮਤਲਬ ਬਾਂਹ ਫੜ। ਅੱਜ ਸਾਡਾ ਇੱਕ ਕੌਮ ਦਾ ਹੀਰਾ ਉੱਠਿਆ, ਜਿਹਨੇ ਜਨਰਲ ਦੇ ਵਿੱਚ ਪੰਗਾ ਲਿਆ। ਠੀਕ ਹੈ ਜੀ, ਕੋਈ ਬੰਦਾ ਮਾਹਲਾ ਪਿੰਡ ਦੇ ਵਿੱਚ ਜਨਰਲ ਦੇ ਵਿੱਚ ਇਲੈਕਸ਼ਨ ਨਹੀਂ ਲੜ ਸਕਦਾ। ਇੱਕ ਇਹ ਸਾਡੇ ਭਰਾ ਲੱਗ ਜੇ ਵੀ ਇਹਨਾਂ ਦੇ ਵਿੱਚ ਕੋਈ ਇਕੱਠ ਹੈਗਾ।
ਬੋਲੇ ਸੋ ਨਿਹਾਲ।
ਇਹਨਾਂ ਸੀਟਾਂ ਦੇ ਉੱਤੇ ਬਹੁਤ, ਮੈਂ ਇਹਨੂੰ ਦੱਸ ਯਾਰ, ਸਾਡੇ ਹੀ ਭੈਣ ਭਰਾ ਪਿੱਛੇ ਹਟ ਗਏ ਸਾਡੇ ਤੋਂ। ਪਰ ਐਤਕੀ ਤੁਹਾਡੇ ਗਾੜੀ ਵੱਡਾ ਇੱਕ ਕੌਂਸਲਰ ਦੀ ਇਲੈਕਸ਼ਨ ਦਾ ਪਿਆਲਾ ਕੀਤਾ ਤੇ ਪਰ ਇਹਨੂੰ ਆਪਾਂ ਵੱਡੀ ਲੀਡ ਤੇ ਜਿਤਾ ਕੇ ਇੱਥੋਂ ਭੇਜਣਾ, ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਵਾਕਿਆ ਹੀ ਕਿਸੇ ਨੇ ਮਤਲਬ ਮਿਹਨਤ ਜਿੱਤ ਕੇ ਆਇਆ। ਜੇ ਇਹ ਇਲੈਕਸ਼ਨ ਦੇ ਵਿੱਚ ਲੜ ਕੇ ਜਾਣਗੇ, ਆਉਣ ਵਾਲੇ ਸਮੇਂ ਨੂੰ ਇਹ ਸਮਝਦੇ ਆ ਕਿ ਇਹ ਸਾਡੇ ਡਿਪਟੀ ਮੇਅਰ, ਅਸੀਂ ਮੰਗ ਰੱਖਾਂਗੇ ਵੀ ਸਾਡੇ ਡਿਪਟੀ ਮੇਅਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਂਗਰਸ ਪਾਰਟੀ ਦੀ ਵਰਕਰ ਸੀ 30 ਸਾਲ ਤੋਂ, ਤੇ ਝੰਡੀ ਮੈਂ ਉਸ ਟਾਈਮ ਤੇ ਚੁੱਕੀ ਸੀ ਜਦੋਂ ਮੈਂ 5 ਸਾਲ ਦੀ ਸੀ। ਮੇਰੇ ਦਾਦਾ ਜੀ ਐਮਐਲਏ ਦੀ ਇਲੈਕਸ਼ਨ ਲੜੇ ਸੀ। ਦਾਦਾ ਜੀ ਨੇ ਜੇਲ੍ਹ ਕੱਟੀ ਆ ਕਾਂਗਰਸ ਪਾਰਟੀ ਦੀ, ਦਾਦੀ ਜੀ ਨੇ ਕੱਟੀ ਆ, ਤੇ ਉਹਨਾਂ ਦੀ ਦੇਣ ਹੀ ਮੈਂ ਕਾਂਗਰਸ ਪਾਰਟੀ 'ਚ ਆਈ ਸੀ। ਅੱਜ ਮੈਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿੰਨੀ ਆ, ਕਿਉਂਕਿ ਮੈਂ 30 ਸਾਲ ਵਰਕ ਕਰਕੇ ਟਿਕਟ ਮੰਗੀ ਸੀ। ਮੈਂ ਕੋਈ ਇਹਨਾਂ ਕੋਲ ਝੋਲਾ ਚੁੱਕ ਕੇ ਟਿਕਟ ਨਹੀਂ ਸੀ ਮੰਗੀ। ਜੋ ਮੇਰੀ ਇਹਨਾਂ ਨੇ ਕੋਈ ਟਿਕਟ ਦੀ ਸੁਣਵਾਈ ਨਹੀਂ ਕੀਤੀ।
ਸਾਲ ਪਹਿਲਾਂ ਮੈਂ ਦਾਅਵੇਦਾਰੀ ਵੀ ਭਰੀ ਆ, ਮੈਂ ਖਬਰਾਂ ਵੀ ਲਵਾਈਆਂ ਵਾ, ਬੋਰਡ ਵੀ ਲਵਾਏ ਆ, ਸਭ ਕੁਝ ਕੀਤਾ ਵਾ, ਪਰ ਇਹਨਾਂ ਨੇ ਮੇਰੇ ਵਰਕ ਤੇ ਮਿੱਟੀ ਪਾਤੀ। ਜੋ ਵੀ ਮੈਂ ਮਾਲਾਂ ਦੇ ਕੰਮ ਕੀਤੇ, ਸਾਰੀ ਜਨਤਾ ਦੱਸੂਗੀ ਕਿ ਮੈਂ ਨਿਕਲ ਕੇ ਉਸੇ ਵਕਤ ਆਈ ਜਿਸ ਵਕਤ ਵੀ ਮਾਲਾਂ ਵਾਲਿਆਂ ਨੇ ਯਾਦ ਕੀਤਾ। ਇਹ ਚੀਜ਼ ਤੇ ਸਰਵੇ ਕਰਾਉਣੇ ਚਾਹੀਦੇ ਸੀ, ਇਹਨਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਕਾਂਗਰਸ ਪਾਰਟੀ ਦੀ ਬੀਬੀ ਇਹ ਗਲਤ ਆ ਕਿ ਸਹੀ ਆ, ਤੇ ਫੇਰ ਟਿਕਟ ਦਿੰਦੇ।
ਪਰ ਪਾਰਟੀ ਕੀਤਾ ਕਿਉਂ ਇਸ ਤਰ੍ਹਾਂ, ਇੰਨਾ ਮਾਨ ਸਨਮਾਨ ਦੇ ਕੇ ਇਹਨੇ ਤੁਸੀਂ 30 ਸਾਲ ਪੁਰਾਣੀ ਸਾਰੀ ਉਮਰ ਕੱਢਤੀ ਆਪਣੀ, ਪਰ ਪਾਰਟੀ ਵੱਲੋਂ ਕਿਉਂ ਇਸ ਤਰ੍ਹਾਂ ਧੋਖਾ ਦਿੱਤਾ ਗਿਆ ਤੁਹਾਨੂੰ?
ਇਹਨਾਂ ਨੇ ਇੱਕ ਤੇ ਮੈਨੂੰ ਔਰਤ ਸਮਝ ਕੇ, ਦੂਸਰੇ ਨੰਬਰ ਤੇ ਸਾਡੀ ਗਰੀਬ ਜਨਤਾ ਨਾਲ ਇਸ ਤਰ੍ਹਾਂ ਹੀ ਹੁੰਦਾ ਵਾ। ਠੀਕ ਆ, ਜਿੱਥੇ 30 ਲੱਖ ਰੁਪਏ ਦੀ ਆਵਾਜ਼ ਆਈ, ਉੱਥੇ ਮੈਂ 30 ਲੱਖ ਨਹੀਂ ਦੇ ਸਕੀ ਤੇ ਮੈਨੂੰ ਟਿਕਟ ਜਿਹੜੀ ਆ ਉਹ ਨਹੀਂ ਦਿੱਤੀ ਗਈ।
ਕੀ ਲੱਗਦਾ ਵੀ ਜਿਹੜੀ ਟਿਕਟ ਹੈ ਉਹ ਸਿਰਫ ਪੈਸੇ ਵਾਲਿਆਂ ਵਾਸਤੇ ਹੀ ਆ?
ਹਾਂਜੀ, ਬਿਲਕੁਲ ਸਹੀ ਆ, ਕਿਉਂਕਿ ਮੈਂ ਆਪਣੇ ਲੀਡਰ ਦਾ ਨਾਂ ਨਹੀਂ ਲਵਾਂਗੀ, ਜਿਸ ਨੇ ਮੇਰੇ ਕੋਲ 30 ਲੱਖ ਦੀ ਡਿਮਾਂਡ ਰੱਖੀ ਕਿ 30 ਲੱਖ ਰੁਪਈਆ ਇਲੈਕਸ਼ਨ ਤੇ ਲੱਗਦਾ ਵਾ, ਤੁਸੀਂ ਲਾ ਦੋਗੇ। ਉਹ ਵਕਤ ਮੇਰੇ ਨਾਲ ਮੇਰੇ ਆਪਣੇ ਕਾਂਗਰਸ ਪਾਰਟੀ ਦੇ ਲੀਡਰ ਸੀ, ਆਪਣੇ ਮੇਰੇ ਭਰਾ ਮਾਲਾਂ ਦੇ, ਤੇ ਮੈਂ ਸਿਰ ਝੁਕਾ ਲਿਆ ਤੇ ਚੁੱਪ ਕਰ ਗਈ ਕਿ ਨਹੀਂ, 30 ਲੱਖ ਦੀ ਮੈਂ ਡਿਮਾਂਡ ਨਹੀਂ ਕਰ ਸਕਦੀ, ਕਿਉਂਕਿ ਨਾ ਤੇ ਮੈਂ ਸ਼ਰਾਬਾਂ ਪਿਆ ਸਕਦੀ ਆ, ਨਾ ਮੈਂ ਗੱਡੀਆਂ ਤੇ ਜਾ ਸਕਦੀ ਆ, ਮੈਂ ਤੇ ਤੁਰ ਕੇ ਜਾਣ ਵਾਲੀ ਆ ਤੇ ਤੁਰ ਕੇ ਹੀ ਵਰਕ ਕਰੂੰਗੀ।
ਅੱਜ ਨਿਤਾਸ਼ਾ ਜੀ ਤੁਹਾਡੇ ਹਲਕੇ ਦੇ ਵਿੱਚ ਖੜੇ ਨੇ, ਉਹਨਾਂ ਵਾਸਤੇ ਕੀ ਤੁਸੀਂ ਜ਼ੋਰ ਲਗਾ ਰਹੇ ਜੀ ਆਪਣੀ ਪਾਰਟੀ?
ਹਾਂਜੀ, ਸਾਡਾ ਸਾਰਿਆਂ ਪਾਰਟੀਆਂ ਦਾ, ਅਕਾਲੀ, ਕਾਂਗਰਸੀ, ਆਮ ਆਦਮੀ, ਜਿੰਨੀਆਂ ਵੀ ਪਾਰਟੀਆਂ ਵਾ, ਸਾਡਾ ਏਕਾ ਆ। ਕਿਉਂ ਵੀਰਾ, ਏਕਾ ਜੇ? ਸਾਰੇ ਉਂਗਲਾਂ ਖੜੀਆਂ ਕਰੋ ਕਿ ਅਸੀਂ ਇੱਕ ਆ, ਅਸੀਂ ਸਾਰੇ ਇੱਕ ਹੋ ਗਏ ਆ। ਤੇ ਸਾਡਾ ਗੀਤ ਵੀ ਆ ਰਿਹਾ ਵਾ ਕਿ ਸਾਰੀਆਂ ਪਾਰਟੀਆਂ ਦੇ ਸਤਾਏ ਤੇ ਤਾਂ ਹੀ ਅਸੀਂ ਆਮ ਆਦਮੀ ਪਾਰਟੀ, ਸੌਰੀ, ਆਜ਼ਾਦ ਪਾਰਟੀ ਚ ਆਏ।
ਕਿਹੜੀ ਕਿਹੜੀ ਪਾਰਟੀਆਂ ਨੂੰ ਛੱਡ ਕੇ ਅੱਜ ਆਜ਼ਾਦ?
ਮੇਰੇ ਵੀਰ, ਹਾਂਜੀ ਵੀਰ ਜੀ, ਦੱਸੋ ਤੁਸੀਂ ਕਿਹੜੇ ਪਾਰਟੀ ਦੇ ਜੇ?
ਤੁਸੀਂ ਬੋਲ ਦਿਓ ਮਾੜਾ ਜਿਹਾ।
ਹਾਂਜੀ, ਆਮ ਆਦਮੀ ਪਾਰਟੀ, ਅਕਾਲੀ ਪਾਰਟੀ, ਕਾਂਗਰਸੀ, ਬੀਜੇਪੀ, ਮਤਲਬ ਜਿੰਨੀਆਂ ਵੀ ਪਾਰਟੀਆਂ ਆਈਆਂ, ਸਾਰਿਆਂ ਦੇ ਹੀ ਵਰਕਰ ਇੱਥੇ ਮੌਜੂਦ ਆ।
ਆਹ ਸਾਰੀਆਂ ਪਾਰਟੀਆਂ ਸਮਰਥਨ ਕਰ ਰਹੇ ਨੇ ਵੀਰ ਨੂੰ?
ਹਾਂਜੀ, ਬਿਲਕੁਲ ਸਾਰੇ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਭੈਣ ਜੀ ਸਾਡੇ ਲੀਡ ਨਾਲ ਜਿੱਤਣਗੇ ਤੇ ਸਾਡੇ ਕਮਲ ਪੁੱਤਰ ਜੀ ਐਮਐਲਏ ਆ, ਅਸੀਂ ਇਹਨਾਂ ਦੀ ਸੀਟ ਲੜਾਵਾਂਗੇ ਐਮਐਲਏ ਦੀ, ਇਹ ਅਸੀਂ ਲੜਾਵਾਂਗੇ।
ਧੰਨਵਾਦ ਜੀ। ਠੀਕ।
ਹਾਂਜੀ ਹੀਰੇ ਭਾਜੀ।